ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਬਣਾ ਰਹੀ ਹਾਂ ਮਟਰ ਪਨੀਰ, ਕਿਉਂਕਿ ਸਾਡੇ ਘਰੇ ਗੈਸਟਾਂ ਨੇ ਆਉਣਾ ਸੀਗਾ, ਇਸ ਕਰਕੇ ਮੈਂ ਮਟਰ ਪਨੀਰ ਬਣਾ ਰਹੀ ਹਾਂ। ਤੇ recipe ਦੇਖਿਓ ਤੁਸੀਂ, ਬਹੁਤ ਵਧੀਆ ਮਟਰ ਪਨੀਰ ਬਣੂਗਾ। ਸਾਰੇ ਜਾਣੇ ਬਲੌਗ ਦੇ ਨਾਲ ਬਣੇ ਰਹੋ। ਤੇ ਆਹ ਦੇਖੋ, ਮਸਾਲਾ ਮੈਂ ਤਿਆਰ ਕਰ ਲਿਆ ਵਾ। ਇੱਧਰ ਪਿਆਜ਼ ਕੱਟ ਲਿਆ, ਟਮਾਟਰ ਤੇ ਆ ਲਸਣ ਤੇ ਆ ਹਰਾ ਧਨੀਆ ਤੇ ਆ ਰਿਹਾ ਪਨੀਰ ਆਪਣਾ। ਤੇ ਇਹਨਾਂ ਨੂੰ ਸਾਰਿਆਂ ਮਸਾਲਿਆਂ ਨੂੰ ਆਪਾਂ ਭੁੰਨਾਂਗੇ ਤੇ ਬਲੌਗ ਨਾਲ ਬਣੇ ਰਹੋ, ਦੇਖਿਓ ਅੱਗੇ ਕੀ ਕਿਵੇਂ ਦੀ ਬਣਦੀ ਆਪਣੀ recipe. ਹਾਂਜੀ, ਹੁਣ ਆਪਾਂ ਪਨੀਰ ਨੂੰ ਕਟਿੰਗ ਕੱਟ ਕਰਾਂਗੇ। ਪਨੀਰ ਨੂੰ ਛੋਟੇ ਛੋਟੇ ਪੀਸ ਕੱਟ ਕੇ ਹਾਂਜੀ, ਹੁਣ ਪਨੀਰ ਆਪਣਾ ਕੱਟ ਲਿਆ ਵਾ ਮੈਂ। ਆਹ ਦੇਖੋ, ਇਹਨੂੰ ਆਪਾਂ ਗਰਮ ਆਇਲ ਦੇ ਵਿੱਚ ਇਹਨੂੰ ਕਰਾਂਗੇ ਥੋੜਾ ਜਿਹਾ। ਬਹੁਤ ਹੀ ਜ਼ਿਆਦਾ ਵਧੀਆ ਬਣਦਾ ਆਪਣਾ ਮਟਰ ਪਨੀਰ ਇਸ ਤਰ੍ਹਾਂ। ਇਹਦਾ ਆਪਾਂ ਸਬਜ਼ੀ 'ਚ ਕੱਚਾ ਪਾ ਦਿੰਦੇ ਆ, ਉਹਦੇ ਨਾਲ ਇੰਨੀ ਵਧੀਆ ਵਧੀਆ ਨਹੀਂ ਬਣਦਾ ਇਹਨਾਂ। ਹਾਂਜੀ, ਆਪਣਾ ਪਨੀਰ ਦੇਖ ਲਓ ਰੋਸਟ ਹੋ ਚੁੱਕਿਆ। ਹਾਫ ਰੋਸਟ ਹੀ ਕਰਾਂਗੇ ਇਹਨੂੰ, ਆਪਾਂ ਕੱਢ ਲਾਂਗੇ ਪਲੇਟ ਦੇ ਵਿੱਚ। ਹਾਂਜੀ, ਹੁਣ ਪਾਵਾਂਗੇ ਆਪਾਂ ਜੀਰਾ। ਜੀਰਾ ਪਾਉਣ ਤੋਂ ਬਾਅਦ ਹੁਣ ਆਪਾਂ ਪਾਵਾਂਗੇ ਏਦਾਂ ਹੀ ਲਸਣ। ਦੇਖੋ, ਲਸਣ ਆਪਣਾ ਥੋੜਾ ਜਿਹਾ ਰੋਸਟ ਹੋ ਜਾਊਗਾ। ਹਾਂਜੀ, ਆਹ ਦੇਖੋ ਆਪਣਾ ਲਸਣ ਰੋਸਟ ਹੋ ਚੁੱਕਿਆ, ਹਾਫ ਰੋਸਟ। ਹੁਣ ਆਪਾਂ ਇਹਦੇ ਪਿਆਜ਼ ਐਡ ਕਰ ਦਾਂਗੇ ਇਸ ਤਰ੍ਹਾਂ। ਹਾਂਜੀ, ਹੁਣ ਆਹ ਦੇਖੋ ਆਪਣੇ ਪਿਆਜ਼ ਥੋੜੇ ਜਿਹੇ ਭੁੱਜ ਗਏ ਨੇ ਤੇ ਹੁਣ ਆਪਾਂ ਕਰਾਂਗੇ ਟਮਾਟਰ ਐਡ ਤੇ ਮਿਰਚਾਂ ਐਡ। ਏਦਾਂ ਹੀ ਸੋਤੇ ਹੀ ਸੁੱਟ ਦਾਂਗੇ ਸਾਰਾ। ਮਿਕਸ ਕਰਕੇ ਇਸ ਨੂੰ ਆਪਾਂ ਢੱਕ ਦਾਂਗੇ।
ਚੰਗੀ ਤਰ੍ਹਾਂ ਆਪਣਾ ਭੁੱਜੂਗਾ ਮਸਾਲਾ, ਫਿਰ ਆਪਾਂ ਮਸਾਲੇ ਐਡ ਕਰਾਂਗੇ। ਹਾਂਜੀ, ਆਹ ਦੇਖੋ ਜੀ, ਆਪਣਾ ਤੜਕਾ ਵਧੀਆ ਤਰ੍ਹਾਂ ਭੁੱਜ ਚੁੱਕਿਆ ਵਾ, ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਇਹਨੂੰ ਮਿਕਸਰ ਦੇ ਵਿੱਚ ਪਾ ਕੇ ਸਾਰਾ ਗ੍ਰਾਈਂਡ ਕਰ ਲਾਂਗੇ। ਹਾਂਜੀ, ਆਪਾਂ ਸਾਰੇ ਆਪਣੇ ਮਸਾਲੇ ਨੂੰ ਇਹਦੇ ਵਿੱਚ ਪਾ ਲਾਂਗੇ ਮਿਕਸਰ ਦੇ ਵਿੱਚ, ਵਧੀਆ ਤਰ੍ਹਾਂ ਗ੍ਰਾਈਂਡ ਕਰਾਂਗੇ। ਫਿਰ ਇਹਦੇ ਵਿੱਚ ਕਰਾਂਗੇ ਆਪਾਂ ਦੂਜੇ ਸੁੱਕੇ ਮਸਾਲੇ ਐਡ ਕਰਾਂਗੇ। ਹਾਂਜੀ, ਹੁਣ ਆਪਾਂ ਸਾਰੇ ਮਸਾਲੇ ਨੂੰ ਗ੍ਰਾਈਂਡ ਕਰ ਲਾਂਗੇ ਵਧੀਆ ਤਰ੍ਹਾਂ।
ਇੱਥੇ ਹੁਣ ਮੰਮੀ ਧਨੀਏ ਨੂੰ ਚੌਪ ਕਰ ਰਿਹਾ।
ਧਨੀਆ ਕੱਟ ਕਰ ਲਾਂਗੇ ਬਰੀਕ ਬਰੀਕ ਤੇ ਆਪਾਂ ਹੁਣ ਸੁੱਕੇ ਮਸਾਲੇ ਐਡ ਕਰਾਂਗੇ। ਤੜਕਾ ਆਪਣਾ ਬਣ ਕੇ ਰੈਡੀ ਆ। ਬਹੁਤ ਹੀ ਜ਼ਿਆਦਾ ਵਧੀਆ ਮਟਰ ਪਨੀਰ ਦੀ ਸਬਜ਼ੀ ਬਣਦੀ ਆ। ਇਸੇ ਤਰ੍ਹਾਂ ਤੁਸੀਂ
ਤੁਸੀਂ ਵੀ ਆਪਣੇ ਘਰੇ ਟਰਾਈ ਕਰੋ ਆਹ recipe ਨੂੰ।
ਇਸੇ ਤਰ੍ਹਾਂ ਬਣਾਇਆ ਕਰੋ। ਹਾਂਜੀ, ਆਪਣੀ ਗ੍ਰੇਵੀ ਆ ਦੇਖੋ ਬਣ ਕੇ ਤਿਆਰ ਆ। ਇਸ ਨੂੰ ਆਪਾਂ ਐਡ ਕਰ ਦਾਂਗੇ ਕੜਾਹੀ ਦੇ ਵਿੱਚ, ਸੁੱਕੇ ਮਸਾਲੇ ਐਡ ਕਰਾਂਗੇ। ਹਾਂਜੀ, ਆਪਣੀ ਆ ਦੇਖੋ ਗ੍ਰੇਵੀ ਤਿਆਰ ਹੋ ਚੁੱਕੀ ਆ। ਹੁਣ ਆਪਾਂ ਇਹਦੇ ਵਿੱਚ ਸੁੱਕੇ ਮਸਾਲੇ ਐਡ ਕਰਾਂਗੇ। ਪਹਿਲਾਂ ਐਡ ਕਰਾਂਗੇ ਆਪਾਂ ਨਮਕ ਸਵਾਦ ਅਨੁਸਾਰ, ਤੇ ਹੁਣ ਆਪਾਂ ਕਰਾਂਗੇ ਕਾਲੀ ਮਿਰਚ ਐਡ। ਹਰੀ ਮਿਰਚ ਵੀ ਆਪਾਂ ਪਾ ਲਈ ਸੀ ਪਹਿਲਾਂ, ਤੇ ਹੁਣ ਕਰਾਂਗੇ ਆਪਾਂ ਲਾਲ ਮਿਰਚ ਐਡ ਇਹਦੇ ਚ,
ਲਾਲ ਮਿਰਚ,
ਤੇ ਇਹਦੇ ਚ ਕਰਾਂਗੇ ਗਰਮ ਮਸਾਲਾ ਐਡ। ਤੇ ਹੁਣ ਕਰਾਂਗੇ ਆਪਾਂ ਇਹਦੇ 'ਚ ਹਲਦੀ, ਹਲਦੀ ਐਡ ਕਰਾਂਗੇ।
ਹਲਦੀ।
ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ। ਹਾਂਜੀ, ਆਪਾਂ ਮਟਰਾਂ ਨੂੰ ਕਰ ਲਿਆ ਸੀ ਬੋਇਲ, ਇਹਨਾਂ ਨੂੰ ਆਪਾਂ ਪਾਣੀ ਚੋਂ ਕੱਢ ਲਾਂਗੇ ਤੇ ਹੁਣ ਆਪਾਂ ਐਡ ਕਰਾਂਗੇ ਇਹਦੇ ਵਿੱਚ। ਹਾਂਜੀ, ਦੇਖੋ ਆਪਾਂ ਮਟਰ ਐਡ ਕਰ ਦਿੱਤੇ ਨੇ ਇਹਦੇ ਵਿੱਚ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਆਪਣਾ ਪਨੀਰ ਵੀ ਐਡ ਕਰ ਦਾਂਗੇ।
ਹਲਵਾਈ ਟਾਈਪ ਸਬਜ਼ੀ ਬਣ ਕੇ ਆਪਣੀ ਤਿਆਰ ਹੈ, ਦੇਖੋ ਕਿੰਨੀ ਵਧੀਆ ਬਣੀ ਆ।
ਸ਼ਾਦੀਆਂ ਚ ਹੁੰਦੀ ਜਿੱਦਾਂ ਹੀ ਸਬਜ਼ੀ।
ਤੇ ਆ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਣੀ ਐਡ ਕਰ ਦਾਂਗੇ। ਜਿਹੜੀ ਮਿਕਸੀ ਦੇ ਵਿੱਚ ਆਪਾਂ ਉਹ ਬਣਾਇਆ ਸੀ ਮਸਾਲਾ, ਉਹ ਮਿਕਸੀ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ ਵਾ ਤੇ ਉਹ ਉਹ ਵੀ ਪਾਣੀ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਸਾਰਾ।
ਪਾਣੀ ਕਿੱਦਾਂ ਕਿੱਦਾਂ ਵਧੀਆ ਲੱਗ ਰਿਹਾ ਹਜੇ ਹੁਣ ਤੋਂ ਹੀ ਹੈ ਨਾ ਮੰਮਾ।
ਜੇ ਬਣੂਗੀ ਜਦੋਂ ਫਿਨਿਸ਼ ਫਿਨਿਸ਼ ਹੋ ਗਈ, ਜਦੋਂ ਵਧੀਆ ਬਣ ਗਈ ਸਬਜ਼ੀ, ਉਦੋਂ ਦੇਖਿਓ ਕਿੰਨੀ ਵਧੀਆ ਬਣਦੀ। ਹਾਂਜੀ, ਹੁਣ ਆ ਦੇਖੋ ਆਪਾਂ ਪਾਣੀ ਇਹਦੇ ਚ ਐਡ ਕਰਤਾ ਵਾ, ਆਪਾਂ ਇਹਨਾਂ ਨੂੰ ਢੱਕ ਦਾਂਗੇ। ਹਾਂਜੀ, ਆ ਦੇਖੋ ਜੀ, ਆਪਣੀ ਮਟਰ ਪਨੀਰ ਦੀ ਸਬਜ਼ੀ ਬਣ ਕੇ ਰੈਡੀ ਹੈ। ਦੇਖੋ ਕਿੰਨੀ ਵਧੀਆ ਬਣੀ ਆ ਹਲਵਾਈਆਂ ਟਾਈਪ। ਤੇ ਹੁਣ ਆਪਾਂ ਇਹਦੇ ਵਿੱਚ ਕਰਾਂਗੇ ਹਰਾ ਹਰਾ ਧਨੀਆ ਐਡ।
ਕੋਰੀਐਂਡਰ ਐਡ ਕਰਾਂਗੇ।
ਆਪਣੇ ਘਰੇ ਗੈਸਟ ਆਏ ਹੋਏ ਨੇ, ਇਸ ਕਰਕੇ ਰੌਲਾ ਪੈ ਰਿਹਾ ਵਾ, ਪਲੀਜ਼ ਮਾਈਂਡ ਨਾ ਕਰਿਓ। ਤੇ ਸਬਜ਼ੀ ਦੇਖੋ ਆਪਣੀ ਕਿੰਨੀ ਵਧੀਆ ਬਣ ਕੇ ਰੈਡੀ ਹੋਈ ਆ। ਹਰਾ ਹਰਾ ਧਨੀਆ ਐਡ ਕਰਨ ਤੋਂ ਬਾਅਦ ਚ ਆਪਣੀ ਸਬਜ਼ੀ ਤਿਆਰ ਆ। ਦੇਖੋ ਕਿੰਨੀ ਵਧੀਆ ਬਣ ਗਈ ਆ। ਹੁਣ ਗੈਸ ਨੂੰ ਕਰ ਦਾਂਗੇ ਆਪਾਂ ਬੰਦ, ਸਬਜ਼ੀ ਆਪਣੀ ਰੈਡੀ ਆ। ਹਾਂਜੀ, ਤੁਹਾਨੂੰ ਸਾਡੀ ਮਟਰ ਪਨੀਰ ਦੀ recipe ਕਿਹੋ ਜਿਹੀ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਸਾਡੇ ਨੂੰ ਕਰ ਲਿਓ ਸਬਸਕ੍ਰਾਈਬ। Thank you.